ਪਹਿਲਾਂ ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਸੁਣੋ।
ਤੂੰ ਲਾਈਨ ਤੋਂ ਕਿਵੇਂ ਬਾਹਰ ਆ ਗਿਆ? ਬੋਲਦਾ ਨਹੀਂ।
ਮੈਂ ਕਿਵੇਂ ਬੋਲਾਂ ਜੀ? ਮੇਰਾ ਬਾਪੂ ਮਹੀਨੇ ਦਾ ਬਿਮਾਰ ਪਿਆ, ਅੱਜ ਉੱਠਿਆ ਤੇ ਅੱਜ ਹੀ ਕੰਮ ਤੇ ਗਿਆ। ਜੇ ਅੱਜ ਮੀਂਹ ਪੈ ਗਿਆ, ਠੇਕੇਦਾਰ ਨੇ ਉਸ ਨੂੰ ਦਿਹਾੜੀ ਤੋਂ ਹਟਾ ਦੇਣਾ ਤੇ ਫਿਰ ਸਾਡੇ ਘਰੇ ਰੋਟੀ ਨਹੀਂ ਪੱਕਣੀ। ਪਰ ਜੇ ਤੁਸੀਂ ਲੋਕ ਚਾਹੁੰਦੇ ਹੋ ਵੀ ਅਸੀਂ ਐਂ ਭੁੱਖੇ ਮਰ ਜਾਈਏ, ਤਾਂ ਮੈਂ ਬੋਲਾਂਗਾ, ਤਾਂ ਮੈਂ ਬੋਲਦਾ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ, ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਤੁਸੀਂ ਬੋਲੋ ਰੱਬਾ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ, ਰੱਬਾ ਰੱਬਾ ਮੀਂਹ ਵਰਸਾ।
ਇਸ ਵੀਡੀਓ ਨੂੰ ਵੇਖ ਕੇ ਮੈਨੂੰ ਲੱਗਦਾ ਤੁਹਾਨੂੰ ਵੀ ਰੋਣਾ ਆ ਗਿਆ ਹੋਊਗਾ, ਕਿਉਂਕਿ ਇਸ ਵੀਡੀਓ ਵਿੱਚ ਇਹ ਦਿਖਾਇਆ ਗਿਆ ਹੈ ਕਿ ਜਿਹੜਾ ਮੀਂਹ ਹੈ ਉਹ ਅਮੀਰਾਂ ਨੂੰ ਤਾਂ ਸਕੂਨ ਦਿੰਦਾ ਹੈ, ਪਰ ਜਿਨ੍ਹਾਂ ਨੇ ਦਿਹਾੜੀ ਕਰਕੇ ਕਮਾਉਣਾ ਹੈ, ਜਿਨ੍ਹਾਂ ਨੇ ਰੋਜ਼ ਰੋਜ਼ੀ ਰੋਟੀ ਕਮਾਉਣੀ ਹੈ, ਉਹਨਾਂ ਲਈ ਤਾਂ ਜ਼ਿਆਦਾ ਮੀਂਹ ਜਿਹੜਾ ਉਹ ਇੱਕ ਆਫਤ ਤੋਂ ਘੱਟ ਨਹੀਂ ਹੈ। ਹੁਣ ਜਿਹੜੇ ਲਗਾਤਾਰ ਮੀਂਹ ਚੱਲ ਰਿਹਾ, ਕਿੰਨੇ ਲੋਕਾਂ ਨੂੰ ਘਰ ਛੱਡਣੇ ਪੈ ਰਹੇ ਹੈ, ਕਿੰਨੇ ਲੋਕਾਂ ਦੇ ਘਰ ਢਹਿ ਰਹੇ ਹੈ, ਉਹਨਾਂ ਦਾ ਸਾਰਾ ਕੁਝ ਬਰਬਾਦ ਹੋ ਰਿਹਾ। ਆਓ ਪਰਮਾਤਮਾ ਅੱਗੇ ਰਲ ਕੇ ਅਰਦਾਸ ਕਰੀਏ, ਪੰਜਾਬ ਨੂੰ ਤੇ ਜਿੱਥੇ ਜਿੱਥੇ ਹੜ੍ਹ ਆਏ ਹੋਏ ਹਨ, ਪਰਮਾਤਮਾ ਉਹਨਾਂ ਨੂੰ ਹੱਥ ਦੇ ਕੇ ਬਚਾਵੇ।